ਸਾਫ਼ ਕਹਿ ਦਿੱਤਾ ਹੈ ਭਾਈ ਸਾਹਿਬ ਭਾਈ ਨੰਦ ਲਾਲ ਨੇ, ਨਿਸ਼ਾਨੇ ਸਿੱਖੀ ਈ ਪੰਜ ਹਰਫ ਕਾਫ, ਕਿ ਹਰਗਿਜ਼ ਨਾ ਬਾਸ਼ਦ ਈ ਪੰਜ ਮਾਫ, ਕੜਾ ਕਾਰ ਦੋ ਕਾਛ ਕੰਘਾ ਬਿਨਾ। ਬੜੀ ਕੀਮਤੀ ਪੰਕਤੀ, ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਕੇਸ ਤੇ ਕੋਈ ਨਹੀਂ, ਕੜਾ ਹੈ, ਕੇਸ ਤੇ ਕੋਈ ਨਹੀਂ, ਕਛਹਿਰਾ ਹੈ, ਕੇਸ ਤੇ ਕੋਈ ਨਹੀਂ ਤੇ ਕੰਘਾ ਜੇਬ ਵਿੱਚ ਹੈਗਾ। ਕੇਸ ਤੇ ਕੋਈ ਨਹੀਂ, ਕਿਰਪਾਨ ਪਾਈ ਹੈ, ਲਾੜੇ ਵੀ ਪਾ ਲੈਂਦੇ। ਵਿਆਹ ਸ਼ਾਦੀਆਂ 'ਚ ਮੈਂ ਦੇਖਿਆ, ਹਰ ਕੌਮ ਦੇ ਲਾੜੇ ਵੀ ਪਾ ਲੈਂਦੇ ਨੇ। ਭਾਈ ਨੰਦ ਲਾਲ ਕਹਿੰਦੇ, ਲਾੜਾ ਹੀ ਕੋਈ ਨਹੀਂ ਤੇ ਇਹਨਾਂ ਬਰਾਤੀਆਂ ਨੂੰ ਕੀ ਕਰੀਏ? ਕੇਸ ਹੀ ਕੋਈ ਨਹੀਂ। ਇਹ ਬਾਕੀ ਚਾਰ ਰਹਿਤਾਂ ਪ੍ਰਵਾਨ ਨਹੀਂ ਨੇ। ਭਾਈ ਸਾਹਿਬ ਭਾਈ ਨੰਦ ਲਾਲ, ਅਗਰ ਕੇਸ ਨਹੀਂ ਨੇ ਤੇ ਬਾਕੀ ਚਾਰ ਰਹਿਤਾਂ ਧਾਰਨ ਕੀਤੀਆਂ ਹੋਈਆਂ ਨੇ। ਪੰਕਤੀ ਧਿਆਨ ਨਾਲ ਸੁਣਨਾ, ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ। ਇਹ ਜਿਹੜੀਆਂ ਬਾਕੀ ਨਿਸ਼ਾਨੀਆਂ ਨੇ, ਕੇਸਾਂ ਤੋਂ ਬਿਨਾਂ ਪ੍ਰਵਾਨ ਨਹੀਂ ਨੇ। ਕੇਸਾਂ ਕਰਕੇ ਇਹਨਾਂ ਦੀ ਸ਼ੋਭਾ ਹੈ, ਕੇਸਾਂ ਕਰਕੇ ਇਹ ਪ੍ਰਵਾਨ ਹੋਣਗੇ, ਉਂਝ ਨਹੀਂ ਹੋਣਗੇ। ਕੜਾ ਤੇ ਅੱਜ ਸਾਰੀ ਦੁਨੀਆ ਨੇ ਪਾ ਲਿਆ ਹੈ, ਮੁਸਲਮਾਨਾਂ ਵੀਰਾਂ ਨੇ ਪਾਇਆ ਹੈ, ਕ੍ਰਿਸਚਨ ਲੋਕਾਂ ਨੇ ਪਾਏ ਨੇ ਕੜੇ। ਬਿਨਾ ਕੇਸ ਹੇਚ ਅਸਤ ਈ ਜੁਮਲਾ ਨਿਸ਼ਾਨ, ਬਿਨਾ ਕੇਸਾਂ ਤੋਂ ਇਹ ਜੁਮਲਾ ਨਿਸ਼ਾਨੀਆਂ, ਇਹ ਚਾਰ ਨਿਸ਼ਾਨੀਆਂ ਪ੍ਰਵਾਨ ਨਹੀਂ, ਕਬੂਲ ਨਹੀਂ। ਤੂੰ ਤੇ ਨਿੱਕੀ ਨਿੱਕੀ ਤਰਕ ਕਰਦਾ ਪਿਆ, ਆਪਣੀ ਪਾਤਰਤਾ ਤੇ ਬਣਾ। ਪਹਿਲੇ ਕਬੂਲ ਤੇ ਕਰ, ਗੁਰੂ ਮੇਰੇ ਨਾਲੋਂ ਅੱਗੇ ਹੈ ਔਰ ਗੁਰੂ ਨੇ ਜੋ ਕੁਝ ਮੈਨੂੰ ਦਿੱਤਾ ਹੈ, ਮੇਰੀ ਭਲਾਈ ਲਈ ਦਿੱਤਾ ਹੈ, ਮੇਰੇ ਅਧਿਆਤਮਿਕ ਵਿਕਾਸ ਲਈ ਦਿੱਤਾ ਹੈ। ਪਹਿਲੇ ਇਤਨਾ ਤੇ ਭਰੋਸਾ ਬਣਾ, ਪਹਿਲੇ ਇਤਨੀ ਤੇ ਗੁਰੂ ਦੇ ਉੱਤੇ ਜੋ ਹੈ ਸ਼ਰਧਾ ਲਿਆ। ਜੋ ਕੁਝ ਮੈਨੂੰ ਨਹੀਂ ਮਿਲਿਆ, ਅਜੇ ਮੇਰੇ ਕੋਲ ਭਾਂਡਾ ਨਹੀਂ ਸੀ, ਬਸ ਇੰਜ ਮੇਰੀ ਪਾਤਰਤਾ ਨਹੀਂ ਸੀ। ਇੱਕ ਸ਼ਾਇਰ ਇਸ ਨੂੰ ਆਪਣੇ ਢੰਗ ਨਾਲ ਬਿਆਨ ਕਰਦਾ ਹੈ, ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ। ਆਦਿ ਕਾਲ ਤੋਂ ਕੁਦਰਤ ਨੇ ਹਰ ਇੱਕ ਨੂੰ ਚੀਜ਼ਾਂ ਵੰਡ ਵੰਡ ਕੇ ਦਿੱਤੀਆਂ ਨੇ, ਵੰਡ ਵੰਡ ਕੇ ਦਿੱਤੀਆਂ। ਕੁਦਰਤ ਕੀਆ ਹਰ ਇੱਕ ਕੋ ਅਕਸਾਮ ਅਜ਼ਲ ਸੇ, ਜੋ ਸ਼ਖਸ ਕੇ ਜਿਸ ਚੀਜ਼ ਕੇ ਕਾਬਿਲ ਨਜ਼ਰ ਆਇਆ। ਬੜੀ ਕੀਮਤੀ ਗੱਲ ਕੀਤੀ। ਦੇਖੇ ਇਹਦੀ ਕਾਬਲੀਅਤ ਕਿਤਨੀ ਹੈ, ਇਹਦੇ ਕੋਲ ਪਾਤਰਤਾ ਕਿਤਨੀ ਹੈ, ਇਹਦੇ ਕੋਲ ਭਾਂਡਾ ਕਿਹੜਾ ਹੈ। ਕੁਦਰਤ ਕੀਆ ਹਰ ਇੱਕ ਕੋ, ਭਾਂਡਾ ਸ਼ਰਧਾ ਦਾ ਹੁੰਦਾ ਹੈ। ਇਹ ਸ਼ਰਧਾ ਜਿਤਨੀ ਜ਼ਿਆਦਾ ਹੋਵੇਗੀ, ਉਤਨਾ ਹੀ ਉਹ ਭਾਂਡਾ ਭਰ ਜਾਏਗਾ। ਸ਼ਰਧਾ ਛੋਟੀ ਜਿਹੀ ਹੈ, ਮਿਲੇਗਾ ਵੀ ਥੋੜਾ। ਏਕ ਨਦਰ ਕਰ ਵੇਖੇ ਸਭ ਊਪਰ, ਜਿਹਾ ਭਾਉ ਤੇਹਾ ਫਲ ਪਾਈਏ। ਜਿਤਨੀ ਭਾਵਨਾ ਹੈ, ਉਤਨਾ ਹੀ ਪ੍ਰਾਪਤ ਹੁੰਦਾ ਹੈ। ਮੈਨੂੰ ਥੋੜਾ ਪ੍ਰਾਪਤ ਹੋਇਆ, ਮੇਰੀ ਸ਼ਰਧਾ ਹੀ ਛੋਟੀ ਸੀ, ਮੇਰੀ ਭਾਵਨਾ ਥੋੜੀ ਸੀ।
ਮੈਨੂੰ ਇਹ ਨਹੀਂ ਮਿਲਿਆ, ਮੈਨੂੰ ਇਹ ਨਹੀਂ ਮਿਲਿਆ। ਤੇਰੇ ਕੋਲ ਭਾਵਨਾ ਹੀ ਕੋਈ ਨਹੀਂ, ਤੇਰੇ ਕੋਲ ਘੜਾ ਹੀ ਕੋਈ ਨਹੀਂ, ਤੇਰੇ ਕੋਲ ਭਾਂਡਾ ਹੀ ਕੋਈ ਨਹੀਂ। कुदरत किया हर एक को अक़साम अज़ल से, जो शख्स के जिस चीज़ के काबिल नज़र आया। बुलबुल को दिया नाला तो परवाने को जलना, गम हमको दिया सबसे जो मुश्किल नज़र आया। ਕਹਿੰਦਾ, ਮੇਰੀ ਯੋਗਤਾ ਇਹੀ ਸੀ, ਮੈਨੂੰ ਰੱਬ ਨੇ ਦੁੱਖ ਦੇਣਾ ਸੀ, ਮੇਰੇ ਕੋਲ ਭਾਂਡਾ ਹੀ ਇਹੀ ਸੀ। ਉਹ ਬੜੀ ਵੱਡੀ ਗੱਲ। ਕਹਿੰਦੇ, ਕਿਸੇ ਨੂੰ ਕੁਛ ਦਿੱਤਾ ਹੈ, ਕਿਸੇ ਨੂੰ ਕੁਛ ਦਿੱਤਾ ਹੈ ਉਸਨੇ, ਕਿਸੇ ਨੂੰ ਕੁਛ ਦਿੱਤਾ ਹੈ, ਮੇਰੇ ਭਾਂਡੇ 'ਚ ਗਮ ਪਾਇਆ ਹੈ। ਮੇਰੀ ਪਾਤਰਤਾ ਹੀ ਇਹੀ ਸੀ, ਮੇਰੀ ਯੋਗਤਾ ਹੀ ਇਤਨੀ ਸੀ। ਅਜੇ ਮੈਨੂੰ ਇਹੀ ਚਾਹੀਦਾ ਸੀ, ਇਸ ਨਾਲ ਹੀ ਮੈਂ ਠੀਕ ਹੋਣਾ ਸੀ। ਅੱਗ ਦੇ 'ਚ ਪਾ ਕੇ ਸੋਨਾ ਸ਼ੁੱਧ ਹੁੰਦਾ ਹੈ, ਪਾਣੀ ਦੇ 'ਚ ਪਾ ਕੇ ਨਹੀਂ ਸ਼ੁੱਧ ਹੁੰਦਾ। ਅੱਗ ਦੇ 'ਚ ਪਾਉਂਦਿਆਂ ਉਹਦੀ ਖੋਟ ਨਿਕਲਦੀ ਹੈ, ਪਾਣੀ ਦੇ 'ਚ ਪਾਉਂਦਿਆਂ ਨਹੀਂ। ਯਕੀਨ ਜਾਣੋ, ਦੁੱਖਾਂ ਦੀ ਅੱਗ ਹੀ ਕਈ ਦਫਾ ਮਨੁੱਖ ਦੇ ਚੋਂ ਖੋਟ ਕੱਢ ਦਿੰਦੀ ਹੈ, ਕੱਢ ਦਿੰਦੀ। ਇਸ ਵਾਸਤੇ ਇਹ ਸ਼ਾਇਰ ਕਹਿੰਦਾ ਹੈ, गम हमको दिया सबसे जो मुश्किल नज़र आया। ਤੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਦੇ ਵਾਕ ਵਿੱਚ ਜੋ ਲੜੀਵਾਰ ਫਰਮਾਨ ਕਰ ਰਹੇ ਨੇ, ਇਹ ਆਪ ਸਰਵਣ ਕਰਦੇ ਜਾਓ। ਛੰਦ ਚਾਰ ਨੇ, ਚੌਪਦਾ ਹੈ। ਮੈਂ ਅਰਥਾਂ ਦੇ ਵਿੱਚ ਬਹੁਤ ਸਾਰਾ ਸਮਾਂ ਨਾ ਲੈ ਜਾਵਾਂ, ਆਪ ਅਗਲੀ ਪੰਕਤੀਆਂ ਦੇ ਅਰਥ ਸਰਵਣ ਕਰੋ। ਹਾਂਜੀ।
ਜਿਸ ਤੇ ਖਾਲੀ ਕੋਈ ਨਾਹੀ, ਐਸਾ ਪ੍ਰਭੂ ਹਮਾਰਾ।
ਐਸਾ ਉਹ ਮੇਰਾ ਪ੍ਰਮਾਤਮਾ, ਉਸ ਤੋਂ ਖਾਲੀ ਕੋਈ ਨਹੀਂ। ਹਰ ਇੱਕ ਦੇ ਭਾਂਡੇ 'ਚ ਕੁਛ ਨਾ ਕੁਛ ਪਾਇਆ ਹੈ, ਕੁਛ ਨਾ ਕੁਛ ਪਾਇਆ ਹੈ। ਜਿਸ ਦਾ ਜਿਸ ਤਰ੍ਹਾਂ ਦਾ ਭਾਂਡਾ ਸੀ, ਜਿਤਨਾ ਭਾਂਡਾ ਸੀ, ਉਹਨੇ ਭਰ ਦਿੱਤਾ ਹੈ। ਔਰ ਜਿਹੜੀ ਉਸ ਦੀ ਯੋਗਤਾ ਸੀ, ਉਹਦੇ ਮੁਤਾਬਕ ਵਸਤੂ ਉਹਦੇ ਜੋ ਹੈ ਪਾ ਦਿੱਤੀ ਹੈ। ਭਾਂਡੇ ਸਾਰੇ ਨੇ ਭਰੇ ਹੋਏ ਨੇ, ਖਾਲੀ ਕੋਈ ਵੀ ਨਹੀਂ ਹੈ। ਅਗਰ ਕੋਈ ਮਨੁੱਖ ਇਹ ਆਖੇ, ਮੇਰੇ ਕੋਲ ਕੁਛ ਨਹੀਂ, ਮੇਰੇ ਕੋਲ ਕੁਛ ਨਹੀਂ, ਯਾਗਵਲਕ ਨੇ ਇਸ ਦੇ ਉੱਤੇ ਬੜੀ ਇੱਕ ਬਾਕਮਾਲ ਕਥਾ ਲਿਖੀ ਹੈ। ਉਹਦੇ ਕੋਲ ਇੱਕ ਨੌਜਵਾਨ ਆ ਗਿਆ, ਕਹਿੰਦਾ, ਰਿਸ਼ੀ ਜੀ, ਪਰਮਾਤਮਾ ਦੇ ਉੱਤੇ ਭਰੋਸਾ ਮੇਰਾ ਨਹੀਂ। ਕਿਉਂ? ਕਿਸੇ ਕੋਲ ਕੁਛ ਹੈ, ਕਿਸੇ ਕੋਲ ਕੁਛ ਹੈ, ਮੇਰੇ ਕੋਲ ਕੁਛ ਵੀ ਨਹੀਂ, ਮੇਰੇ ਕੋਲ ਕੁਛ ਵੀ ਨਹੀਂ। ਯਾਗਵਲਕ ਕਹਿਣ ਲੱਗੇ, ਮੈਨੂੰ ਤੇਰੇ ਕੋਲ ਖਜ਼ਾਨਾ ਦਿਖਾਈ ਦਿੰਦਾ ਹੈ, ਖਜ਼ਾਨਾ। ਇਹ ਖਜ਼ਾਨੇ ਦੀ ਕਿਸੇ ਕਿਸੇ ਨੂੰ ਸਮਝ ਆਉਂਦੀ ਹੈ। ਇਕਬਾਲ ਕਹਿੰਦਾ ਹੈ, खज़ाना हूँ छुपाया मुझको मुश्त-ए-ख़ाक सहरा ने, किसी को क्या खबर है कौन हूँ मैं, किसकी दौलत हूँ। ਮੈਂ ਤੇ ਖਜ਼ਾਨਾ ਹਾਂ, ਪਰ ਕੀ ਕਰਾਂ, ਮਿੱਟੀ ਦੇ ਦਬਿਆ ਪਿਆ ਹਾਂ। ਤੇ ਖਜ਼ਾਨਾ ਹੈ, ਮਿੱਟੀ ਦਾ ਪੁਤਲਾ ਇਹਨੇ ਦਬਾ ਕੇ ਰੱਖਿਆ ਹੋਇਆ ਸਭ ਕੁਝ।
ਉਹ ਇੰਜ ਕਹਿ ਰਿਹਾ। ਯਾਗਵਲਕ ਕਹਿੰਦਾ, ਮੈਨੂੰ ਤੇਰੇ ਕੋਲ ਬੜਾ ਵੱਡਾ ਖਜ਼ਾਨਾ ਦਿਖਾਈ ਦਿੰਦਾ। ਉਹ ਨੌਜਵਾਨ ਕਹਿਣ ਲੱਗਾ, ਰਿਸ਼ੀ ਜੀ, ਮੇਰੇ ਨਾਲ ਮਜ਼ਾਕ ਨਾ ਕਰੋ, ਮੈਂ ਦੁਖੀ ਹਾਂ, ਬਹੁਤ ਦੁਖੀ ਹਾਂ, ਔਰ ਮੈਂ ਰੱਬ ਤੋਂ ਇਨਕਾਰੀ ਹਾਂ, ਇਨਕਾਰੀ। ਮੈਨੂੰ ਉਸਨੇ ਕੁਝ ਨਹੀਂ ਦਿੱਤਾ। ਮੈਨੂੰ ਤੇਰੇ ਕੋਲ ਸਭ ਕੁਝ ਦਿਖਾਈ ਦੇ ਰਿਹਾ ਹੈ। ਅਗਰ ਉਹ ਤੂੰ ਵੇਚਣਾ ਚਾਹਵੇਂ ਤੇ ਮੈਂ ਮੂੰਹ ਮੰਗੀ ਕੀਮਤ ਤੈਨੂੰ ਦੇਣ ਨੂੰ ਤਿਆਰ। ਤੂੰ ਵੇਚਣਾ ਹੈ? ਮੇਰੇ ਕੋਲ ਸੋਨੇ ਦੀਆਂ ਅਸ਼ਰਫੀਆਂ ਬੜੀਆਂ ਨੇ, ਰਾਜੇ ਮਹਾਰਾਜੇ ਮੇਰੇ ਚੇਲੇ ਨੇ, ਥੈਲੀਆਂ ਦੀਆਂ ਥੈਲੀਆਂ ਭੇਟ ਕਰ ਜਾਂਦੇ ਨੇ, ਭਰਿਆ ਪਿਆ ਖਜ਼ਾਨਾ। ਦੱਸ, ਇਹ ਜਿਹੜੀਆਂ ਦੋ ਅੱਖਾਂ ਨੇ ਨਾ ਤੇਰੀਆਂ, ਚਲੋ ਮੈਨੂੰ ਦੋ ਨਹੀਂ ਚਾਹੀਦੀਆਂ, ਇੱਕ ਚਾਹੀਦੀ ਹੈ, ਮੈਂ ਤੇਰੀ ਇੱਕ ਅੱਖ ਕੱਢਣੀ ਹੈ। ਪਹਿਲੇ ਦੱਸ ਤੂੰ ਕਿਤਨੀਆਂ ਮੋਹਰਾਂ ਲੈਣੀਆਂ ਨੇ, ਦੱਸ। 10,000 ਮੋਹਰਾਂ ਲੈਣੀਆਂ ਨੇ, 20,000 ਮੋਹਰਾਂ ਲੈਣੀਆਂ ਨੇ? ਕਹਿੰਦਾ, ਨਹੀਂ ਸੰਤ ਜੀ, ਮੈਂ ਅੱਖਾਂ ਤੇ ਵੇਚਣ ਨੂੰ ਤਿਆਰ, ਕਿਸੇ ਕੀਮਤ ਤੇ ਵੇਚਣ ਨੂੰ ਤਿਆਰ ਨਹੀਂ। ਅੱਛਾ, ਮੈਨੂੰ ਦੋ ਬਾਵਾਂ ਦੀ ਵੀ ਲੋੜ ਹੈ, ਚਾਹੀਦੀਆਂ ਨੇ। ਤੂੰ ਇਹ ਦੱਸ, ਇਹਨਾਂ ਦੋ ਹੱਥਾਂ ਦੇ ਕਿੰਨੇ ਲੱਖ ਮੋਹਰਾਂ ਲੈਣੀਆਂ ਨੇ, ਕਿਤਨੇ ਲੱਖ? ਨਹੀਂ ਸੰਤ ਜੀ, ਇਹ ਤੇ ਮੈਂ ਕਿਸੇ ਕੀਮਤ ਤੇ ਵੀ ਹੱਥ ਨਹੀਂ ਵੇਚਣੇ, ਆਪਣੇ ਹੱਥ ਕਿਸ ਤਰ੍ਹਾਂ ਦੇ ਦਿਆਂ? ਫਿਰ ਪਤਾ ਹੈ ਸੰਤ ਨੇ ਕੀ ਆਖਿਆ? ਮੈਂ ਪੂਰੀ ਗਾਗਰ ਅਸ਼ਰਫੀਆਂ ਦੀ ਭਰੀ ਹੋਈ ਤੈਨੂੰ ਦੇਣਾ, ਇਹ ਜ਼ਬਾਨ ਮੈਨੂੰ ਚਾਹੀਦੀ ਹੈ ਜਿਹੜੀ ਤੇਰੇ ਕੋਲ ਹੈ। ਉਹ ਕਹਿੰਦਾ, ਸੰਤ ਜੀ, ਮੈਂ ਜ਼ਬਾਨ ਵੀ ਕਿਸੇ ਕੀਮਤ ਤੇ ਨਹੀਂ ਵੇਚਣੀ, ਕਿਸੇ ਕੀਮਤ ਤੇ ਨਹੀਂ ਵੇਚਣੀ। ਅੱਛਾ, ਤੂੰ ਦੋ ਲੱਤਾਂ ਹੀ ਵੇਚ ਦੇ, ਇਹ ਗਾਗਰ ਲੈ ਜਾ ਮੋਹਰਾਂ ਦੀ। ਇਹ ਦੋ ਪੈਰ ਹੀ ਵੇਚ ਦੇ, ਇਹ ਮੈਨੂੰ ਚਾਹੀਦੇ ਨੇ। ਸੰਤ ਜੀ, ਇਹ ਤੇ ਮੈਂ ਕਿਸੇ ਕੀਮਤ ਤੇ ਵੀ ਵੇਚਣ ਨੂੰ ਤਿਆਰ ਨਹੀਂ। ਤੂੰ ਇੱਕ ਇੱਕ ਅੰਗ ਕਿਸੇ ਵੀ ਕੀਮਤ ਤੋਂ ਵੇਚਣ ਤੋਂ ਤਿਆਰ ਨਹੀਂ, ਤੇ ਤੂੰ ਇਹ ਕਹਿ ਰਿਹਾ ਮੇਰੇ ਕੋਲ ਕੁਝ ਵੀ ਨਹੀਂ, ਮੇਰੇ ਕੋਲ ਕੁਝ ਨਹੀਂ। ਇਹ ਜੋ ਬੇਸ਼ਕੀਮਤੀ ਅੰਗ ਨੇ, ਇਹਨਾਂ ਦੀ ਸਹੀ ਵਰਤੋਂ ਕਰ, ਪਰਮਾਤਮਾ ਤੇਰੀ ਝੋਲੀ ਭਰ ਦੇ।